ਇੱਥੇ ਪੰਜਾਬ ਦੇ ਮੁੰਡੇ, ਪੰਜਾਬ ਦੇ ਬੱਚੇ ਨਸ਼ਿਆਂ ਦੇ ਵਿੱਚ ਅੱਜ ਢਹਿ ਢੇਰੀ ਹੋ ਗਏ। ਪੰਜਾਬ ਨੂੰ ਪੰਜਾਬ ਨੂੰ ਪੰਜ ਦਰਿਆਵਾਂ ਦਾ ਦੇਸ਼ ਕਿਹਾ ਗਿਆ, ਪੰਜਾਬ ਸਟੇਟ ਕਹੀ ਗਿਆ, ਜਿੱਥੇ ਨਸ਼ਿਆਂ 'ਚ ਗਏ ਮੁੰਡੇ ਅੱਜ ਦੇ, ਉੱਥੇ ਹੀ ਅੱਜ ਕੱਲ੍ਹ ਦੇ ਇਹੋ ਜਿਹੇ ਨੌਜਵਾਨ ਗੁਰਸਿੱਖ ਮੁੰਡਿਆਂ ਨਾਲ ਮਿਲਾਵਾਂਗੇ ਜਿਹੜੇ ਗੱਤਕਾ ਟੀਮ 'ਚ gold medal, silver medal, bronze medal ਜਿੱਤ ਕੇ ਲੈ ਕੇ ਆਏ ਨੇ। ਰਾਜਪੁਰੇ ਉਹਨਾਂ ਦੀਆਂ ਖੇਡਾਂ ਹੋਈਆਂ ਨੇ। ਔਰ ਖੇਡਦੇ ਕਿੱਥੇ ਨੇ ਗੱਤਕਾ, ਸਿੱਖਦੇ ਕਿੱਥੇ ਸੀ ਗੱ- ਗੱਤਕਾ? ਛੇ ਮਹੀਨਿਆਂ ਤੋਂ ਟ੍ਰੇਨਿੰਗ ਮਾਹਾਰਾਜਾ ਰਿਪੁਦਮਨ ਸਿੰਘ ਗਤਕਾ ਅਖਾੜਾ ਕਲੱਬ ਨਾਭਾ, ਹੀਰਾ ਮਹਿਲ ਨਾਭਾ ਦੇ ਵਿੱਚ।
ਬੋਲੇ ਸੋ ਨਿਹਾਲ। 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 ਵਾਹਿਗੁਰੂ ਜੀ।
ਸਮੀਤ।
ਕਰੇ ਬੁਲਾਵੇ ਨਿਹਾਲ ਹੋ ਜਾਵੇ, ਮਾਤਾ ਸਾਹਿਬ ਦਰਬਾਰੇ ਮਨ ਨੂੰ ਭਾਵੇ, ਸੁੱਚੇ ਨਿਹਾਲ ਹੋ ਜਾਵੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਹਾਰਾਜਾ ਰਿਪੁਦਮਨ ਸਿੰਘ ਗਤਕਾ ਅਖਾੜਾ ਹੀਰਾ ਮਹਿਲ ਨਾਭਾ।
ਹਾਂਜੀ, ਔਰ ਤੁਸੀਂ ਉਰੇ ਗੱਤਕਾ ਸਿੱਖਦੇ ਹੋ ਜੀ?
ਗੱਤਕਾ ਸਿਖਾਉਂਦੇ ਹਾਂ ਸਰ।
ਤੁਸੀਂ ਗੱਤਕਾ ਸਿਖਾਉਂਦੇ ਹੋ?
ਹਾਂਜੀ, ਹਾਂਜੀ।
ਕਿੰਨੇ ਟਾਈਮ ਹੋ ਗਏ ਜਿਹੜੇ ਬੱਚੇ ਮੈਡਲ ਜਿੱਤ ਕੇ ਲੈ ਕੇ ਆਏ ਨੇ?
ਹਾਂਜੀ।
ਕਿੰਨੇ ਟਾਈਮ ਤੋਂ ਗੱਤਕਾ ਸਿੱਖਦੇ ਸੀ ਉਰੇ?
ਇਹ ਸੱਤ ਕੁ ਮਹੀਨੇ ਸੱਤ ਕੁ ਮਹੀਨੇ ਹੋ ਗਏ ਸਰ ਜੀ ਗੱਤਕਾ, ਹਾਂਜੀ, ਬੱਚਿਆਂ ਨੂੰ ਪ੍ਰੈਕਟਿਸ ਕਰਦੇ ਨੂੰ।
ਠੀਕ ਹੈ।
ਅਤੇ ਮਹਾਰਾਣੀ ਪ੍ਰੀਤੀ ਸਿੰਘ ਜੀ ਨੇ ਸਾਨੂੰ ਮਤਲਬ ਕਿ ਸਪੋਰਟ ਕੀਤੀ ਬਹੁਤ ਅਤੇ ਹੀਰਾ ਮਹਿਲ 'ਚ ਜਗ੍ਹਾ ਦਿੱਤੀ।
ਠੀਕ ਹੈ।
ਤੁਹਾਨੂੰ ਪਤਾ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਬਹੁਤ ਚੱਲ ਰਿਹਾ ਅਤੇ ਇਸ ਕਰਕੇ ਅਤੇ ਰਾਣੀ ਸਾਹਿਬ ਕਹਿੰਦੇ ਆ ਕਿ ਤੁਸੀਂ ਨਾ ਬੱਚੇ ਜੋੜੋ ਵੱਧ ਤੋਂ ਵੱਧ, ਕੋਈ ਵੀ ਚੀਜ਼ ਦੀ ਲੋੜ ਆ ਹੈ ਨਾ, ਸਾਨੂੰ ਦੱਸੋ ਅਤੇ ਅਸੀਂ ਪ੍ਰੋਵਾਈਡ ਕਰਕੇ ਦੇਵਾਂਗੇ ਤੁਹਾਨੂੰ।
ਠੀਕ ਹੈ। ਠੀਕ ਹੈ। ਠੀਕ ਹੈ। ਇਹ ਜਿਹੜਾ ਤੁਸੀਂ ਗੱਤਕਾ ਮੈਡਲ ਜਿੱਤ ਕੇ ਲੈ ਕੇ ਆਏ ਹੋ, ਕਿ- ਕਿੱਥੇ ਫੰਕਸ਼ਨ ਹੋਇਆ ਤੁਹਾਡਾ, ਕਿੱਥੇ ਪ੍ਰੋਗਰਾਮ ਹੋਇਆ ਜਿੱਥੋਂ ਗੱਤਕਾ ਖੇਡ ਕੇ ਤੁਸੀਂ ਮੈਡਲ ਜਿੱਤ ਕੇ ਲੈ ਕੇ ਆਏ?
ਅਸੀਂ ਗੱਤਕਾ ਖੇਡਣ ਰਾਜਪੁਰੇ ਗਏ ਸੀਗੇ ਸਰ, ਜਿਹਦੇ ਵਿੱਚ ਦਸ ਬੱਚਿਆਂ ਨੇ ਪਾਰਟੀਸਪੇਟ ਕੀਤਾ ਅਤੇ ਉਹਦੇ ਵਿੱਚੋਂ ਗਿਆਰਾਂ ਮੈਡਲ ਆਏ ਸੀਗੇ, ਇੱਕ ਇੰਡੀਵਿਜੂਅਲ ਬੱਚੇ ਨੇ ਵੀ ਮੈਡਲ ਲਿਆ ਨਾਲ।
ਠੀਕ। ਠੀਕ ਹੈ। ਠੀਕ ਹੈ।
ਅਤੇ ਰਾਜਪੁਰੇ ਤੋਂ ਮਤਲਬ ਕਾਫੀ ਵੱਖ ਵੱਖ ਪਾਰਟੀਸਪੇਟ ਕੀਤੀਆਂ ਟੀਮਾਂ ਨੇ ਅਤੇ ਉਹਨਾਂ ਵਿੱਚੋਂ ਸਾਰੇ ਬੱਚੇ ਜਿੰਨੇ ਗਏ ਸੀਗੇ, ਆਪਣੇ ਮੈਡਲ ਲੈ ਕੇ ਆਏ।
ਠੀਕ ਹੈ। ਠੀਕ ਹੈ, ਤੇ ਕਿੰਨੇ ਬੱਚੇ ਮੈਡਲ ਲੈ ਕੇ ਆਏ? ਕਿਹੜਾ ਕਿਹੜਾ ਮੈਡਲ ਲੈ ਕੇ ਆਏ?
ਜਿਹਦੇ ਵਿੱਚ ਪੰਜ ਗੋਲਡ ਸੀਗੇ, ਛੇ ਬਰਾਊਨ ਸੀਗੇ ਅਤੇ ਇੱਕ ਸਿਲਵਰ ਸੀ, ਨਾ ਛੇ ਸਿਲਵਰ, ਸੋਰੀ, ਦੁਬਾਰਾ ਬੋਲਦਾ, ਛੇ ਗੋਲਡ ਸੀਗੇ ਜੀ ਅਤੇ ਪੰਜ ਸਿਲਵਰ ਸੀਗੇ ਅਤੇ ਇੱਕ ਬਰਾਊਨਜ਼ ਸੀਗਾ ਜਿਹਦੇ ਵਿੱਚ।
ਠੀਕ ਹੈ ਜੀ। ਠੀਕ ਹੈ। ਕੋਈ ਗੱਲ ਨਹੀਂ। ਠੀਕ ਹੈ। ਠੀਕ ਹੈ। ਇਹ ਕੀ ਪ੍ਰੋਗਰਾਮ ਸੀ ਉੱਥੇ ਤੋਂ ਮੈਡਲ ਜਿੱਤ ਕੇ?
ਉੱਥੇ ਗੱਤਕੇ ਦਾ ਕੰਪੀਟੀਸ਼ਨ ਸੀਗਾ ਸਰ, ਅਤੇ ਉਹਨਾਂ ਨੇ ਸਾਨੂੰ ਇਨਵਾਈਟ ਕਰਿਆ ਸੀਗਾ ਕਿ ਤੁਸੀਂ ਹਾਂ ਫਸਟ ਟਾਈਮ ਤੁਸੀਂ ਆਪਣੀ ਟੀਮ ਜਿਹੜੇ ਬੱਚੇ ਤਿਆਰ ਕਰ ਰਹੇ ਹੋ ਅਤੇ ਲੈ ਕੇ ਆਓ ਜ਼ਰੂਰ।
ਠੀਕ ਹੈ। ਇਨਵਾਈਟ। ਠੀਕ ਹੈ।
ਅਤੇ ਜਦੋਂ ਲੈ ਕੇ ਗਏ ਤਾਂ ਉਹ ਬਹੁਤ ਖੁਸ਼ ਹੋਏ।
ਠੀਕ ਹੈ। ਕਿੰਨੇ ਬੱਚੇ ਨੇ ਤੁਹਾਡੀ ਟੀਮ 'ਚ?
ਸਾਡੀ ਟੀਮ 'ਚ ਪੱਚੀ ਤੋਂ ਤੀਹ ਬੱਚੇ ਜਵਾਕ ਹੈ ਜੀ ਸਾਰੇ।
ਠੀਕ ਹੈ, ਉੱਥੇ ਕਿੰਨੇ ਗਏ ਸੀ ਰਾਜਪੁਰ?
ਰਾਜਪੁਰੇ ਗਿਆਰਾਂ ਜਵਾਕ ਗਏ ਸੀ ਸਰ।
ਗਿਆਰਾਂ ਦੇ ਗਿਆਰਾਂ ਹੀ ਜਿੱਤ ਕੇ ਆਏ।
ਹਾਂਜੀ।
ਨਾਮ ਹੈ ਜੀ?
ਹਰਿੰਦਰ ਸਿੰਘ।
ਹਰਿੰਦਰ ਸਿੰਘ ਜੀ, ਕਿਹੜਾ ਮੈਡਲ ਜਿੱਤ ਕੇ ਲਿਆਏ ਹੋ ਤੁਸੀਂ?
ਸਿਲਵਰ ਮੈਡਲ ਜਿੱਤ ਕੇ ਲੈ ਕੇ ਆਏ ਜੀ ਰਾਜਪੁਰੇ ਤੋਂ, ਖੇਡਾਂ ਦੀਆਂ ਖੇਡਾਂ ਹੋਈਆਂ ਸੀ।
ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਬਹੁਤ ਖੁਸ਼ੀ ਹੈ ਜੀ।
ਕੋਈ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਬੱਚੇ, ਗੁਰਬਾਣੀ ਵੱਲ ਧਿਆਨ ਦੇਣ ਅਤੇ ਅੰਮ੍ਰਿਤ ਛਕਣ ਅਤੇ ਵੱਧ ਤੋਂ ਵੱਧ ਖੇ ਖੇਡਾਂ ਵੱਲ ਪੈਣ ਜੀ।
ਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਫਤਿਹ। ਮੇਰਾ ਨਾਮ ਸੁਖਮਨ ਹੈ ਜੀ ਅਤੇ ਮੈਂ ਰਾਜਪੁਰੋਂ ਬਰਾਊਨ ਮੈਡਲ ਜਿੱਤ ਕੇ ਆਇਆ ਜੀ ਅਤੇ ਮੈਨੂੰ ਬਹੁਤ ਖੁਸ਼ੀ ਆਈ। ਵੱਧ ਤੋਂ ਵੱਧ ਜਿਹੜੇ ਬੱਚੇ ਨੇ ਨਸ਼ਿਆਂ 'ਚ ਨਾ ਪੈਣ ਜੀ, ਵੱਧ ਤੋਂ ਵੱਧ ਗੁਰਬਾਣੀ 'ਚ ਜੁੜੇ ਰਹਿਣ ਅਤੇ ਸਾਰੇ ਮਤਲਬ ਕਿ ਗੁਰੂ ਨਸ਼ੇ 'ਚ ਨੁਸ਼ੇ 'ਚ ਨਾ ਪੈਣ, ਤਾਂ ਕਰਕੇ ਗੁਰਬਾਣੀ ਨਾਲ ਸਾਰੇ ਜੁੜੇ ਰਹਿਣ ਜੀ।
ਹਾਂਜੀ ਮਹਾਰਾਜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚੇ ਗੱਤਕਾ ਟੀਮ ਦੇ ਉਰੇ ਖੇਡਦੇ ਨੇ, ਗੱਤਕਾ ਸਿੱਖਦੇ ਨੇ ਤੁਹਾਡੇ ਮਹਿਲ ਦੇ ਵਿੱਚ, ਤੇ ਉਹ ਰਾਜਪੁਰੇ ਤੋਂ ਮੈਡਲ ਜਿੱਤ ਕੇ ਲੈ ਕੇ ਆਏ ਨੇ ਅਲੱਗ-ਅਲੱਗ ਤਰ੍ਹਾਂ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਖੁਸ਼ੀ ਹੋਈ?
सभी को सत श्री अकाल। अभी आज से कुछ आठ दस महीने पहले ये बच्चे यहाँ पे गतका सीखने चालू किया है और आप देख सकते हो कि छोटे छोटे बच्चे भी हैं, बड़े भी हैं। और ये अभी जब से यहाँ हीरा महल में गतका सीख रहे हैं, उसके पहली बार किसी कंपटीशन में गए थे अभी राजपुरा, और ग्यारह बच्चे गए थे उस कंपटीशन में, ग्यारह के ग्यारह बच्चे मेडल जीत के आए।
ਠੀਕ ਠੀਕ ਹੈ।
तो ये देख के मुझे बड़ा प्राउड फील हो रहा है, बहुत अच्छा लग रहा है कि ये बच्चे ये इतनी मेहनत करते हैं, रोज़ शाम को आके यहाँ पे मेहनत कर रहे हैं और इतने सारे मेडल्स जीत कर आए। इस अकेडमी को चलाने के लिए मैंने अकेले नहीं, मैंने जब ये बच्चे यहाँ पर आए थे तो उनके पास इनको किट की ज़रूरत थी, तो मैंने इसके लिए अपने एम एल ए देवमान जी को अप्रोच किया था कि इन बच्चों को हेल्प करें, तो उन्होंने भी इनको एक किट प्रोवाइड करी, उससे भी इन्हें बहुत हेल्प हुई है। तो इसी तरह से हम सब मिलके बच्चों को अगर आगे बढ़ाएंगे, जो जो मदद कर सकता थोड़ी वो करेंगे, तो हमारे बच्चे बहुत आगे बढ़ सकते हैं।
ਗੱਤਕਾ ਜੋ ਅ- ਗੱਤਕਾ ਅਖਾੜਾ ਅ, ਕਲੱਬ ਹੈ ਤੁਹਾਡਾ ਗੱਤਕਾ, ਉਹ ਮਹਾਰਾਜਾ ਰਿਪੁਦਮਨ ਸਿੰਘ ਜੀ ਅਖਾੜਾ ਕਲੱਬ ਹੈ ਜੀ?
सो हाँ आ, हाँ, महाराजा रिपुदमन सिंह जी के नाम से रखा है, because इन सब की इच्छा थी कि महाराजा रिपुदमन सिंह जी के नाम से करना चाहते हैं, तो मैंने कहा बिल्कुल क्यों नहीं।
ਠੀਕ ਹੈ ਜੀ। ਠੀਕ ਹੈ।
बट एज़ ये अखाड़ा या अकेडमी यहाँ पर हीरा महल में है और ये इतने सारे मेडल जीत के आए हैं, तो ये सब बच्चे मेरे ही बच्चे हैं, तो मुझे बहुत खुशी हो रही है इस चीज़ को लेके।
ਠੀਕ ਠੀਕ।
धन्यवाद।